ਬਹੁਤ ਸਾਰੇ ਹੋਰ ਕਰੈਕਟਰ ਦਿਮਾਗ 'ਚ ਆਉਂਦੇ ਆ ਕਿ ਆਹ ਕੰਮ ਮਿਲ ਜੇ ਤਾਂ ਮੈਂ ਬਹੁਤ ਚੰਗਾ ਕਰਾਂ ਜਾਂ ਮੈਨੂੰ ਕਰਨਾ ਚਾਹੀਦਾ। ਜਿਸ ਤਰ੍ਹਾਂ ਖਾਸ ਤੌਰ 'ਤੇ ਸਾਡੇ ਜਿਹੜੇ ਅਸਲੀ ਹੀਰੋਜ਼ ਨੇ, ਜਿਸ ਤਰ੍ਹਾਂ ਮੈਂ ਹਮੇਸ਼ਾ ਹੀ ਗੱਲ ਕੀਤੀ ਹੈ, ਸਰਦਾਰ Hari Singh Nalwa ਦਾ ਕਰੈਕਟਰ ਮੈਨੂੰ ਬਹੁਤ ਖਿੱਚ ਪੈਦਾ ਕਰਦਾ ਕਿ ਉਹ ਜੇ ਮੈਨੂੰ ਮੌਕਾ ਮਿਲ ਜੇ ਨਾ ਤੇ ਸ਼ਾਇਦ ਮੈਂ ਕਾਫੀ ਇਨਸਾਫ ਕਰ ਸਕਾਂ, ਵਾਹਿਗੁਰੂ ਕਰਵਾਵੇ ਮੈਥੋਂ ਜੇ। ਤਾਂ ਹੋਰ ਬਹੁਤ ਸਾਰੇ ਇਸੇ ਤਰ੍ਹਾਂ ਹੈ। ਤਾਂ ਮੇਰੇ ਖਿਆਲ 'ਚ ਉਹ ਆਪਣੀ ਸੋਚ ਹੈ ਕਿ ਉਹ ਬਣੇ ਜਾਂ ਨਾ ਬਣੇ ਤਾਂ ਰੱਬ ਦੇ ਹੱਥ ਹੈਗੀ ਗੱਲ। ਜਾਂ ਅੱਜ ਕੱਲ੍ਹ ਜਿਸ ਤਰ੍ਹਾਂ ਹਿਸਟੋਰੀਕਲ ਫਿਲਮਾਂ ਜਾਂ ਕਈ ਦਫਾ ਪ੍ਰੋਡਿਊਸਰਜ਼ ਨੂੰ ਕਈ ਮਸਲੇ ਵੀ ਪੇਸ਼ ਆਏ ਹੈ ਤੇ ਹੋ ਸਕਦਾ ਕੋਈ ਛੇਤੀ ਛੇਤੀ ਨਾ ਵੀ ਬਣਾਵੇ, ਲੇਕਿਨ ਜੀ ਕਰਦਾ ਵੀ ਉਸ ਤਰ੍ਹਾਂ ਦੇ ਕਰੈਕਟਰ ਮਿਲਣ।
ਬਹੁਤ ਜਗ੍ਹਾ ਤੇ ਇਦਾਂ ਦੀਆਂ ਗੱਲਾਂ ਹੁੰਦੀਆਂ, ਜੇ ਤੁਹਾਡੇ ਦਿਮਾਗ 'ਚ ਕੋਈ ਸੋਚ ਆਈ ਹੈ ਤੇ ਉਹ ਚੀਜ਼ ਹੋਣੀ ਹੈ, ਉਹ ਤਾਂ ਹੀ ਆਈ ਹੈ। ਸੋ ਸਾਨੂੰ ਤਾਂ ਲੱਗਦਾ ਕਿ ਸ਼ਾਇਦ ਤੁਹਾਡੇ ਜ਼ਿਹਨ ਦੇ ਵਿੱਚ ਇਹ ਚੀਜ਼ ਆਈ ਹੈ ਤੇ ਸ਼ਾਇਦ ਇਹ ਪੱਕਾ ਹੋਣ ਵਾਲੀ ਹੈ ਕਿਤੇ ਨਾ ਕਿਤੇ, ਤਾਂ ਇਹ ਹੋਏਗਾ।
<laughs> ਬਸ ਜੀ ਤੁਹਾਡੇ, Thank you ਜੀ।
ਅੱਛਾ, ਮੈਂ ਵੈਸੇ ਤਾਂ ਸ਼ੁਰੂਆਤ ਕਰਨੀ ਚਾਹੁੰਦੀ ਸੀ ਫਿਲਮ ਦੀ ਗੱਲ ਤੋਂ, ਬਟ ਮੈਂ ਵਿੱਚ ਆਪਣੀ ਗੱਲਾਂ ਸ਼ੁਰੂ ਹੋ ਗਈਆਂ ਤੇ ਮੈਂ ਇਹ ਫੋਟੋ ਤੁਹਾਡੇ ਇੰਸਟਾ ਤੇ ਵੇਖੀ।
ਜੀ ਜੀ ਜੀ।
ਤੁਸੀਂ ਕੈਪਸ਼ਨ ਦਿੱਤੀ ਹੋਈ ਹੈ, ਸਮੇਂ ਸਮੇਂ ਦੀ ਗੱਲ ਹੈ, ਇਹ ਵੀ ਇੱਕ ਦੌਰ ਸੀ। ਇਹ ਮੈਂ ਜਾਣਨਾ ਚਾਹੂੰਗੀ ਕਦੋਂ ਦੀ ਫੋਟੋ ਹੈ ਇਹ?
ਹਾਂਜੀ ਹਾਂਜੀ। ਇਹ ਮੈਨੂੰ ਲੱਗਦਾ 95 96 ਦੀ ਹੋਣੀ ਹੈ, ਆਈਡੀਆ ਮੈਨੂੰ ਐਗਜ਼ੈਕਟਲੀ ਤਾਂ ਨਹੀਂ ਕਹਿ ਸਕਦਾ, ਮੇਰੇ ਘਰ ਦੀ ਹੈ।
ਵਾਹ।
ਉਹ ਉਸ ਵੇਲੇ ਮੈਂ ਦੱਸਣਾ ਚਾਹੁੰਦਾ ਸੀ ਵੀ ਇਹ ਵੀ ਦੌਰ ਇਸ ਤਰ੍ਹਾਂ ਦੀ ਸਾਦਗੀ ਜੀ ਵਾਲੀ ਜ਼ਿੰਦਗੀ ਸੀ ਉਸ ਵੇਲੇ, ਤੇ ਸਾਰੇ ਇਕੱਠੇ ਬੈਠੇ ਰਹਿੰਦੇ, ਹਾਂਜੀ ਆਪਣੇ ਹੀ ਹੈ ਲੋਕ।
ਇਹ ਸਾਰੇ ਤੁਹਾਡੇ? ਅੱਛਾ
ਹਾਂਜੀ, ਤੇ ਉਦੋਂ ਕੁਝ ਹਾਲਾਤ ਵੀ ਤੋਂ ਪੰਜਾਬ ਦੇ ਤੁਸੀਂ ਸਮਝਦੇ ਹੋ ਕਿ ਬਾਹਲੀ ਠੀਕ ਜੇ ਨਹੀਂ ਸੀ, ਤੇ ਖਿਆਲ ਖੂਲ ਵੀ ਰੱਖਦੇ ਹੁੰਦੇ ਸੀ ਜ਼ਿਆਦਾ, ਤਾਂ ਉਹ ਤਾਂ ਉਸ ਵੇਲੇ ਦੀ ਫੋਟੋ ਹੈ।
ਬਿਲਕੁਲ ਬਿਲਕੁਲ। ਜੀ। ਤਸਵੀਰਾਂ ਦੇਖ ਕੇ ਜਿਹੜੇ ਲੋਕ ਅੱਜ ਨਾਲ ਨਹੀਂ ਹੈ, ਉਹ ਇੱਕ ਇੱਕ ਯਾਦ ਜਿਹੜੀ ਆ ਜਾਂਦੀ ਹੈ ਕਿ ਯਾਰ ਦੌਰ ਸੀਗਾ, ਉਹ ਬਹੁਤ ਵਧੀਆ ਦੌਰ ਸੀ।
ਜੀ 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 ਜੀ, ਬਿਲਕੁਲ ਬਿਲਕੁਲ ਜੀ।
ਅੱਜ ਤਾਂ ਉਹੋ ਜਿਹਾ ਮੋਹ ਵੀ ਨਹੀਂ ਰਿਹਾ ਆਪਸ 'ਚ।
ਪਤਾ ਨਹੀਂ ਕੀ ਹੋ ਗਿਆ, ਉਹੀ ਲੋਕ ਨੇ, ਉਹੀ ਗੱਲਬਾਤ, ਪਰ ਚੇਂਜ ਬਹੁਤ ਆ ਗਈ ਜੀ। ਇੱਕ ਤਾਂ ਨਾ ਜਦੋਂ ਦਾ ਆਹ ਪੁਰਜਾ ਆਇਆ ਨਾ ਮੋਬਾਈਲ ਤੇ ਸੋਸ਼ਲ ਮੀਡੀਆ ਵਾਲਾ, ਇਹਨੇ ਬਹੁਤ ਦੁਨੀਆ ਬਦਲ ਕੇ ਰੱਖਤੀ ਹੈ ਨਾ। ਤਾਂ ਹੁਣ ਤੁਸੀਂ ਨਾ ਚਾਹੁੰਦੇ ਹੋਏ ਵੀ ਇਹਨੂੰ ਯੂਜ਼ ਕਰਦੇ ਹੋ, ਔਰ ਕੰਮ ਦੀਆਂ ਚੀਜ਼ਾਂ ਹੈ ਵੀ ਨੇ ਤੇ ਔਰ ਪੁੱਠੀਆਂ ਸਿੱਧੀਆਂ ਵੀ ਹੈ, ਕੀ ਕੀਤਾ ਜਾਵੇ ਫਿਰ, ਸਾਰੇ ਦੇ ਨਾਲ ਹੀ ਚੱਲਣਾ ਪੈਂਦਾ। ਔਰ ਕਾਰੋਬਾਰ ਦੇ ਵਿੱਚ ਖਾਸ ਤੌਰ 'ਤੇ ਕੰਮ ਵੀ ਦਿੰਦਾ ਹੈ। ਜਿਸ ਤਰ੍ਹਾਂ ਸਾਡੀ ਲਾਈਨ ਹੈ ਫਿਲਮ ਇੰਡਸਟਰੀ ਦੇ ਵਿੱਚ, ਹੁਣ ਇੱਕ ਆਫਿਸ ਦੇ ਵਿੱਚ ਬੈਠਣ ਵਾਲੀ ਜ਼ਰੂਰਤ ਵੀ ਹੈ ਨਹੀਂ, ਹਰ ਵੇਲੇ ਤੁਸੀਂ ਇਨ ਟੱਚ ਹੋ ਹਰ ਬੰਦੇ ਦੇ ਨਾਲ, ਔਰ ਬਹੁਤ ਕੁਛ ਜਿਹੜਾ ਤੁਹਾਨੂੰ ਆਪਣੇ ਡਾਇਰੈਕਟਰ ਨਾਲ ਤੁਸੀਂ ਕੋਈ ਗੱਲ ਕਰਨੀ ਹੈ, ਪ੍ਰੋਡਿਊਸਰ ਨਾਲ ਕਰਨੀ ਹੈ, ਕੋਈ ਤਸਵੀਰ ਸਾਂਝੀ ਕਰਨੀ ਹੈ, ਉਹ ਸਾਰਾ ਕੁਝ ਹੋ ਸਕਦਾ ਹੈ।
ਜੀ ਜੀ। ਸੋ Shaunki Sardar ਟਾਈਟਲ ਬੜਾ ਸੋਹਣਾ ਹੈ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।